ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਹਾਣੀ ਸੁਣਾਉਣ ਲੱਗਾ ਭੰਡ ਦੀ ਤੇ ਦਲਾਲ ਦੀ। ਇਹ ਦੋ ਭੰਡ ਤੇ ਦਲਾਲ ਕੌਣ ਨੇ? ਸ਼ਾਇਦ ਜਿਹੜੇ ਬੁੱਧੀਜੀਵੀ ਲੋਕ ਨੇ ਉਹ ਤਾਂ ਸਮਝ ਜਾਣਗੇ, ਉਹਨਾਂ ਦੀ ਪਕੜ ਵਿੱਚ ਆ ਜਾਓ। ਦਲਾਲ ਹੈਗਾ ਡੱਲੇਵਾਲ ਤੇ ਭੰਡ ਹੈਗਾ ਸਰਵਣ ਸਿੰਘ ਪੰਧੇਰ। ਇਹ ਦੋਨੋਂ ਬੰਦੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਧਰਨੇ ਤੇ ਲੈ ਕੇ ਬੈਠੇ ਹੋਏ ਹੈ। ਹੁਣ ਤੁਸੀਂ ਅੰਦਾਜ਼ਾ ਇਹ ਲਾਇਓ ਵੀ ਜਿਹੜੇ ਕਿਸਾਨ ਦਿੱਲੀ ਧਰਨੇ ਵਿੱਚ ਬੈਠੇ ਨੇ, ਉਹਨਾਂ ਨੇ ਨੁਕਸਾਨ ਕਿਹੜੀ ਪਾਰਟੀ ਦਾ ਕਰਨਾ ਤੇ ਕਿਹੜੀ ਪਾਰਟੀ ਦਾ ਫਾਇਦਾ ਕਰਨਾ। ਮੈਂ ਨਾਂ ਨਹੀਂ ਲੈਣਾ ਕਿਸੇ ਪਾਰਟੀ ਦਾ। ਅੱਜ ਇੱਕ ਰਮਜ, ਇੱਕ ਬੁਝਾਰਤ ਪਾਉਣੀ ਹੈ, ਤੁਸੀਂ ਬੁੱਝਣ ਵਾਲਿਆਂ ਨੇ ਬੁੱਝਣਾ ਤੇ ਕਮੈਂਟ ਕਰਕੇ ਦੱਸਣਾ ਵੀ ਇਹ ਭੰਡ ਸਰਵਣ ਸਿੰਘ ਪੰਧੇਰ ਤੇ ਡੱਲੇਵਾਲ, ਇਹ ਜਿਹੜੇ ਕਿਸਾਨਾਂ ਨੂੰ ਲਈ ਬੈਠੇ ਨੇ ਦਿੱਲੀ ਦੇ ਵਿੱਚ, ਨੁਕਸਾਨ ਕਿਹੜੀ ਪਾਰਟੀ ਦਾ ਕਰਾਉਣਗੇ ਤੇ ਕਿਹਨੂੰ ਫਾਇਦਾ ਹੋਵੇਗਾ, ਇਹ ਤੁਸੀਂ ਬੁੱਝਣਾ। ਹੁਣ ਸਭ ਨੂੰ ਪਤਾ ਕਿ ਚੋਣ ਜਾਬਤਾ ਲੱਗਿਆ ਹੋਇਆ, ਕੋਈ ਵੀ ਪਾਰਟੀ ਵਾਅਦਾ ਤੇ ਕਰ ਸਕਦੀ ਹੈ, ਪਰ ਜੇ ਅਸੀਂ ਕਹੀਏ ਕਿ ਉਹ ਪੇਪਰ ਵਰਕ ਕਰਕੇ ਕੋਈ ਜ਼ਿੰਮੇਵਾਰੀ ਲੈ ਕੇ ਕਹਿ ਸਕਦੀ ਹੈ ਕਿ MSP ਦੇਵਾਂਗੇ ਜਾਂ ਕਿਸਾਨਾਂ ਦੇ ਕਰਜ਼ੇ ਮਾਫ ਹੋਣਗੇ, ਜਿਹੜੀਆਂ ਇਹਨਾਂ ਨੇ ਮੰਗਾਂ ਰੱਖੀਆਂ ਸੀ, ਕੋਈ ਵੀ ਪਾਰਟੀ ਇਸ ਵਕਤ ਕੋਈ ਜ਼ਿੰਮੇਵਾਰੀ ਨਾਲ ਇਹ ਕਹਿ ਨਹੀਂ ਸਕਦੀ। ਇਹ ਸਾਫ਼ ਤੌਰ 'ਤੇ ਪਤਾ ਲੱਗਦਾ ਹੈ ਕਿ ਜਿਹੜੇ ਇਹ ਭੰਡ ਤੇ ਦਲਾਲ ਦਿੱਲੀ ਵਿੱਚ ਬੈਠੇ ਨੇ ਕਿਸਾਨਾਂ ਨੂੰ ਧਰਨੇ 'ਤੇ ਲੈ ਕੇ, ਤੇ ਇਹਨਾਂ ਦਾ ਮੇਨ ਮਕਸਦ ਕੀ ਹੈ। ਮੈਂ ਇੱਕ ਬੇਨਤੀ ਕਰਦਾ, ਕਈਆਂ ਬੰਦਿਆਂ ਨੇ ਮੈਨੂੰ ਫੋਨ ਕੀਤੇ, ਕਹਿੰਦੇ ਜੀ ਇਹ BJP ਦੇ ਦਲਾਲ ਨੇ, BJP ਨੂੰ ਫਾਇਦਾ ਹੋਣਾ। ਕਈਆਂ ਨੇ ਫੋਨ ਕੀਤਾ, ਕਹਿੰਦੇ ਜੀ ਇਹ ਕਾਂਗਰਸ ਦੇ ਹੱਕ ਵਿੱਚ ਭੁਗਤਣਗੇ। ਕਈ ਕਹਿੰਦੇ ਕਾਂਗਰਸ ਦਾ ਨੁਕਸਾਨ ਕਰਨਗੇ। ਮੇਰੀ ਜਿਹੜੀ ਅੱਜ ਦੀ ਗੱਲਬਾਤ ਹੈ, ਮੈਂ ਕਿਤੇ ਵੀ ਇਹ ਹੱਦ ਨਹੀਂ ਲਾਉਂਦਾ ਕਿ ਕਿਹੜੀ ਪਾਰਟੀ ਨੂੰ ਫਾਇਦਾ ਹੋਊ, ਕਿਹੜੀ ਪਾਰਟੀ ਨੂੰ ਨੁਕਸਾਨ ਹੋਊ, ਇਹ ਤੁਸੀਂ ਸੋਚਣਾ ਹੈ। ਪਰ ਜਿਹੜਾ ਮੈਂ ਸ਼ਬਦ ਵਰਤਿਆ ਭੰਡ ਤੇ ਦਲਾਲ, ਇਹਨਾਂ ਦੋਨਾਂ ਤੇ ਢੁਕਦਾ, ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਤੇ। ਜਥੇਬੰਦੀਆਂ ਹੋਰ ਵੀ ਨੇ, ਪਰ ਇਹਨਾਂ ਦੋਨਾਂ ਲਈ ਸ਼ਬਦ ਕਿਉਂ ਵਰਤਿਆ ਮੈਂ? ਕਿਉਂਕਿ ਇਹ ਬਕਾਊ ਮਾਲ ਹੈ।
ਇਹ ਵਿਕੇ ਹੋਏ ਨੇ। ਹੁਣ ਇਹ ਅੰਦਾਜ਼ਾ ਤੁਸੀਂ ਲਾਉਣਾ ਵੀ ਖਰੀਦਣ ਵਾਲਾ ਕੌਣ ਹੈ ਤੇ ਕਿਹੜੀ ਪਾਰਟੀ ਲਈ ਨੁਕਸਾਨ ਕਰਨਾ, ਕਿਹਨੂੰ ਫਾਇਦਾ ਪਹੁੰਚਾਉਣਾ, ਇਹ ਤੁਸੀਂ ਦੱਸਣਾ ਵੀ ਇਹ ਹੋ ਕੀ ਰਿਹਾ। ਕਿਉਂਕਿ ਮੈਂ ਇੰਨੀ ਕੁ ਗੱਲ ਲੱਭੀ ਅੱਜ, ਜਦੋਂ ਚੋਣ ਜਾਬਤਾ ਲੱਗਾ ਹੋਇਆ ਹੈ ਤਾਂ ਕਿਸੇ ਵੀ ਸਰਕਾਰ ਦੇ ਹੱਥ ਵਿੱਚ ਕੋਈ ਪਾਵਰ ਹੈ ਨਹੀਂ ਵੀ ਉਹ ਕਮਿਟਮੈਂਟ ਕਰਕੇ ਤੁਹਾਨੂੰ ਤਸੱਲੀ ਕਰਵਾ ਸਕੇ, ਤੁਹਾਨੂੰ ਸੈਟਿਸਫਾਈ ਕਰਾ ਸਕੇ। ਇਹ ਕਿਸੇ ਵੀ ਸਰਕਾਰ ਕੋਲੇ ਪਾਵਰ ਹੈ ਨਹੀਂ, ਚੋਣ ਜਾਬਤਾ ਲੱਗਾ ਹੋਇਆ। ਹਾਂ, ਜਿਹੜੇ ਇਹ ਭੰਡ ਤੇ ਦਲਾਲ ਦਿੱਲੀ ਬੈਠੇ ਨੇ, ਇਹਨਾਂ ਨੂੰ ਬੈਗਾਂ ਦੇ ਬੈਗ ਰੁਪਈਆਂ ਦੇ ਭਰੇ ਭਰੇ ਆ ਰਹੇ ਆ। NRI ਭੇਜ ਰਹੇ ਨੇ ਵੱਡੀਆਂ ਕੰਪਨੀਆਂ ਇੰਡੀਆ ਦੀਆਂ, ਤੇ ਅਡਾਨੀ ਅੰਬਾਨੀ ਪਤਾ ਨਹੀਂ ਕਿੱਥੋਂ ਤੱਕ ਇਹਨਾਂ ਕੋਲੇ ਕੁਛ ਆ ਰਿਹਾ। ਇਹਨਾਂ ਦੇ ਘਰ, ਇਹਨਾਂ ਦੀਆਂ ਬੈਂਕਾਂ ਜ਼ਰੂਰ ਭਰ ਰਹੀਆਂ ਨੇ, ਪਰ ਜਿਹੜੇ ਕਿਸਾਨ ਬੈਠੇ ਨੇ ਉਹਨਾਂ ਨੂੰ ਗੁੰਮਰਾਹ ਕਰਕੇ ਬਹਾਇਆ ਹੋਇਆ, ਉੱਥੇ ਲੋਲੀਪੌਪ ਦਿੱਤਾ ਹੋਇਆ, ਤੁਹਾਡੇ ਕਰਜ਼ੇ ਮਾਫ ਹੋਣਗੇ, ਤੁਹਾਨੂੰ ਪੈਨਸ਼ਨਾਂ ਮਿਲਣਗੀਆਂ, ਜੇ ਕੋਈ ਤੁਹਾਡੇ ਵਿੱਚੋਂ ਮਰ ਜਾਂਦਾ ਤੁਹਾਨੂੰ ਸ਼ਹੀਦ ਦਾ ਖਿਤਾਬ ਦਿੱਤਾ ਜਾਊ, ਤੁਹਾਨੂੰ ਮਰਨ ਤੋਂ ਬਾਅਦ 1 ਕਰੋੜ ਰੁਪਈਆ ਮਿਲੂ, ਤੁਹਾਡੇ ਪਰਿਵਾਰ ਨੂੰ ਨੌਕਰੀ ਮਿਲੂ। ਇਹ ਲੋਲੀਪੌਪ ਜ਼ਰੂਰ ਦਿੱਤਾ ਹੋਇਆ ਇਹਨਾਂ ਨੇ। ਹੁਣ ਜਿਹੜੀ ਮੈਂ ਅੱਜ ਗੱਲ ਕੀਤੀ ਹੈ, ਇਹ ਗੱਲ ਮੈਂ ਜ਼ਰੂਰੀ ਸਮਝੀ ਕਿ ਜਦੋਂ ਹੁਣ ਕਿਸੇ ਸਰਕਾਰ ਦੇ ਹੱਥ ਵਿੱਚ ਕੋਈ ਪਾਵਰ ਹੀ ਹੈ ਨਹੀਂ ਤੇ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਧਰਨੇ ਤੇ ਬਹਾ ਕੇ ਮਤਲਬ ਕੀ ਹੈ? ਕਿਸੇ ਪਾਰਟੀ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ ਨਾ। ਹੁਣ ਕਿਸਾਨ ਤਾਂ ਬੈਠੇ ਨੇ ਦਿੱਲੀ ਦੇ ਵਿੱਚ, ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ। ਇਹ ਦੋਨੇ ਦਲਾਲ ਤੇ ਭੰਡ ਪੰਧੇਰ ਤੇ ਡੱਲੇਵਾਲ ਕਹੀ ਜਾਂਦੇ ਆ, ਕਹਿੰਦੇ ਜਦੋਂ ਤੱਕ ਵੋਟਾਂ ਨਹੀਂ ਪੈਂਦੀਆਂ ਅਸੀਂ ਇੱਥੇ ਬੈਠਾਂਗੇ। ਇੱਕ ਹੋਰ ਗੱਲ ਅੱਜ ਮੈਂ ਤੁਹਾਨੂੰ ਦੱਸਣ ਲੱਗਾ, ਜਿਹੜੇ ਇਹ ਦਿੱਲੀ ਦੇ ਵਿੱਚ ਬੈਠੇ ਨੇ, ਕਿਉਂਕਿ ਜਿਹੜੀਆਂ ਸਿਆਸੀ ਪਾਰਟੀਆਂ ਸੱਤਾ ਤੋਂ ਬਾਹਰ ਹੁੰਦੀਆਂ ਨੇ, ਉਹ ਕੋਈ ਵੀ ਘਟਨਾਕ੍ਰਮ ਉੱਥੇ ਕਰਵਾ ਸਕਦੀਆਂ ਨੇ। ਕੋਈ ਬਲਾਸਟ ਹੋ ਸਕਦਾ ਹੈ, ਕੋਈ ਫਾਇਰਿੰਗ ਕਰ ਸਕਦਾ ਹੈ, ਯਾਨੀ ਕਿ ਉੱਥੇ ਕੁਝ ਵੀ ਹੋ ਸਕਦਾ ਹੈ। ਜੇ ਕੋਈ ਉੱਥੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਪਹਿਲਾਂ ਵੀ ਪੰਜਾਬ 'ਤੇ ਅੱਤਵਾਦ ਦਾ ਟੈਗ ਲੱਗਾ ਹੋਇਆ ਹੈ, ਖਾਲਿਸਤਾਨ ਦਾ ਟੈਗ ਲੱਗਾ ਹੋਇਆ ਹੈ, ਮਾਰ ਧਾੜ ਵਾਲੇ ਕੌਮ ਸਿੱਖ ਕੌਮ ਨੂੰ ਕਿਹਾ ਜਾਂਦਾ ਹੈ। ਤੇ ਜੇ ਕੋਈ ਇਹੋ ਜਿਹੀ ਘਟਨਾ ਉੱਥੇ ਵਾਪਰ ਗਈ ਤਾਂ ਠੀਕਰਾ ਪੰਜਾਬ ਦੇ ਸਿਰ ਭੰਨਿਆ ਜਾਊ। ਜਿਹੜੇ ਇਹ ਦੋ ਦਲਾਲ ਭੰਡ ਤੇ ਦਲਾਲ ਉੱਥੇ ਬੈਠੇ ਨੇ, ਸਰਵਣ ਪੰਧੇਰ ਤੇ ਡੱਲੇਵਾਲ, ਤੇ ਇਹਨਾਂ ਨੇ ਉਸੇ ਵਕਤ ਪਾਸੇ ਹੋ ਜਾਣਾ, ਉਸੇ ਵਕਤ ਪੱਲਾ ਝਾੜ ਲੈਣਾ। ਕਹਿਣਗੇ ਅਸੀਂ ਜ਼ਿੰਮੇਵਾਰ ਨਹੀਂ, ਇੱਥੇ ਹੁੱਲੜਬਾਜ਼ੀ ਹੋ ਗਈ। ਜਾਣੀ ਕਿ ਇਹਨਾਂ ਨੇ ਜੇ ਕੋਈ ਘਟਨਾਕ੍ਰਮ ਹੋ ਗਿਆ, ਨਾਲ ਨਹੀਂ ਖੜਨਾ। ਅੱਗੇ ਕਿਹੜਾ ਖੜੇ ਇਹ? ਜਦੋਂ 2020-21 ਦੇ ਵਿੱਚ ਅੰਦੋਲਨ ਹੋਇਆ ਸੀ, ਉਦੋਂ ਵੀ ਨਾਲ ਨਹੀਂ ਖੜੇ ਇਹ। ਉਦੋਂ ਵੀ ਇੱਧਰਲੀਆਂ ਉੱਧਰਲੀਆਂ ਮਾਰ ਕੇ ਲੋਕਾਂ ਦੇ ਸਿਰ ਇਹਨਾਂ ਨੇ ਜਿਵੇਂ ਗੋਂਗਲੂਆਂ ਤੋਂ ਮਿੱਟੀ ਝਾੜੀ ਦੀ ਹੁੰਦੀ ਹੈ ਨਾ, ਇੱਦਾਂ ਸਭ ਕੁਛ ਲੋਕਾਂ ਦੇ ਮੱਥੇ ਮੜ੍ਹਤਾ ਸੀ। ਤੇ ਹੁਣ ਇਹ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇਹਨਾਂ ਦੇ ਪਿੱਛੇ ਲੱਗ ਕੇ ਅਸੀਂ ਲੋਕਤੰਤਰ ਦਾ ਵੀ ਘਾਣ ਕਰ ਰਹੇ ਹਾਂ, ਡੈਮੋਕ੍ਰੇਸੀ ਦਾ ਵੀ ਘਾਣ ਕਰ ਰਹੇ ਹਾਂ, ਕਾਇਦਾ ਕਾਨੂੰਨ ਵੀ ਅਸੀਂ ਖੂਹ ਖਾਤੇ ਵਿੱਚ ਪਾ ਰਹੇ ਹਾਂ। ਇਹ ਪੰਜਾਬ ਦੇ ਲੋਕਾਂ ਨੇ ਸਮਝਣਾ ਹੈ। ਪੰਜਾਬ ਦੇ ਜਿਹੜੇ ਕਹਿ ਲਈਏ ਇਨਸਾਨ ਨੇ, ਮਨੁੱਖ ਨੇ, ਉਹਨਾਂ ਦੀ ਇੱਕ ਇੱਕ ਵੋਟ ਦੀ ਬਹੁਤ ਵੱਡੀ ਪਾਵਰ ਹੈ। ਜੇ ਕਿਸੇ ਗਲਤ ਬੰਦੇ ਨੂੰ ਪੈ ਗਈ ਤਾਂ ਵੀ ਨੁਕਸਾਨ, ਜੇ ਗੁੰਮਰਾਹ ਹੋ ਕੇ ਕਿਸੇ ਨੂੰ ਵੋਟ ਪਾਤੀ ਤਾਂ ਵੀ ਨੁਕਸਾਨ। ਪਰ ਜਿਹੜੇ ਦੋ ਦਲਾਲ ਸਰਵਣ ਸਿੰਘ ਪੰਧੇਰ ਤੇ ਡੱਲੇਵਾਲ ਬੈਠੇ ਆ, ਜਗਜੀਤ ਸਿੰਘ ਡੱਲੇਵਾਲ, ਇਹ ਕੋਈ ਨਾ ਕੋਈ ਕਾਰਾ ਜ਼ਰੂਰ ਕਰਾਉਣਗੇ, ਇਹ ਚੇਤੇ ਰੱਖ ਲਿਓ। ਮੈਂ ਇਹ ਬੇਨਤੀ ਤਾਂ ਕੀਤੀ ਕਿਉਂਕਿ ਮੈਂ ਅੱਜ ਸੋਚੀ ਜਾਂਦਾ ਸੀ ਵੀ ਵੋਟਾਂ ਪੰਜਾਬ ਵਿੱਚ ਪੈਣੀਆਂ ਨੇ, ਇਹ ਕਿਸਾਨਾਂ ਨੂੰ ਦਿੱਲੀ ਧਰਨੇ ਵਿੱਚ ਲਈ ਬੈਠੇ ਨੇ, ਇਹਨਾਂ ਦਾ ਮਕਸਦ ਕੀ ਹੈ? ਇਹ ਜਿਹੜੀਆਂ ਕਿਆਸ ਰਾਈਆਂ ਨੇ ਨਾ, ਸੁਣਨ ਵਾਲੇ ਬੁੱਧੀਜੀਵੀ ਲੋਕ ਜਿਹੜੇ ਸੁਣਦੇ ਨੇ, ਉਹ ਜ਼ਰੂਰ ਦੱਸਿਓ ਵੀ ਇਹ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਕਿਉਂ ਲਈ ਬੈਠੇ ਨੇ। ਮੈਂ ਵੀਡੀਓ ਤਾਂ ਪਾਈ ਹੈ ਤੇ ਮੈਂ ਜਿਹੜਾ ਸ਼ਬਦ ਪੰਧੇਰ ਲਈ ਭੰਡ ਵਰਤਿਆ, ਜਗਜੀਤ ਸਿੰਘ ਡੱਲੇਵਾਲ ਲਈ ਸ਼ਬਦ ਵਰਤਿਆ ਮੈਂ ਦਲਾਲ, ਇਹ ਇਹਨਾਂ ਤੇ ਢੁਕਦੇ ਨੇ। ਵੈਸੇ ਤਾਂ ਮੈਂ ਖੱਚ ਤੇ ਕਤੀੜ ਵੀ ਕਹਿੰਦਾ ਹੁੰਦਾ, ਭੇਡ ਵੀ ਕਹਿੰਦਾ ਹੁੰਦਾ, ਚਲੋ ਉਹ ਨਾ ਕਵਾਂ, ਦਲਾਲ ਤੇ ਭੰਡ ਸ਼ਬਦ ਵਰਤਿਆ ਇੱਦਾਂ ਦੋਨਾਂ ਬੰਦਿਆਂ ਲਈ। ਇਹ ਅੰਦਾਜ਼ਾ ਹੁਣ ਤੁਸੀਂ ਲਾਇਓ ਵੀ ਇਹ ਕਿਹਦੇ ਹੱਕ ਵਿੱਚ ਬੈਠੇ ਆ ਤੇ ਕਿਹਦੇ ਨੁਕਸਾਨ ਵਿੱਚ ਬੈਠੇ ਆ, ਇਹ ਅੰਦਾਜ਼ਾ ਹੁਣ ਤੁਸੀਂ ਲਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।